ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੀ ਦਾਅਵੇਦਾਰੀ ਜਾਂ ਆਪਾਂ ਗੱਲ ਕਰੀਏ ਸਿੱਧੀ ਸੈਂਟਰ ਦੀ ਦਖਲਅੰਦਾਜ਼ੀ ਪੰਜਾਬ ਦੇ ਉੱਪਰ, ਜਿਹੜਾ ਸੈਂਟਰ ਨੇ ਇੱਕ ਚਿੱਠੀ ਲਿਖ ਕੇ ਭੇਜ ਦਿੱਤੀ ਹੈ। 1 ਨਵੰਬਰ 1966 ਨੂੰ ਪੰਜਾਬ ਬਣਿਆ ਸੀ ਤੇ 1 ਨਵੰਬਰ 1925 ਨੂੰ ਜਿਹੜਾ ਹੈਗਾ ਤੁਹਾਡੇ ਤੱਕ ਖਬਰਾਂ ਆ ਗਈਆਂ ਕਿ 5 ਨਵੰਬਰ 2025 ਨੂੰ ਜਿਹੜਾ ਹੈਗਾ ਸੈਨੇਟ ਜਿਹੜੀ ਭੰਗ ਕਰ ਦਿੱਤੀ ਜਾਊਗੀ, ਜਿਹੜਾ ਕਿ ਲਗਭਗ 1882 ਵੇਲੇ ਜਦੋਂ ਸਾਂਝਾ ਪੰਜਾਬ ਹੁੰਦਾ ਸੀ, ਉਦੋਂ ਇਹ ਯੂਨੀਵਰਸਿਟੀ ਬਣੀ ਸੀ। ਉਹ ਸਮੇਂ ਦਾ ਸਾਰਾ ਕੁਝ ਜਿਹੜਾ ਹੈਗਾ ਖਤਮ ਹੋ ਜਾਣਾ। ਠੀਕ ਹੈ, ਇਹਦੇ ਬਾਰੇ ਪੋਲੀਟੀਕਲ ਸਾਇੰਸ ਦੇ ਵਿਦਿਆਰਥੀ ਕੀ ਸੋਚਦੇ ਆ, ਉਹਨਾਂ ਬਾਰੇ ਮੇਰੇ ਨਾਲ ਨਮਰਤ ਕੌਰ ਨੇ। ਨਮਰਤ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਨਮਰਤ, ਪਹਿਲਾਂ ਤੁਹਾਡਾ ਕਮੈਂਟ ਇਹ ਤੇ ਲਵਾਂਗੇ, ਕੀ ਸੋਚਦੇ ਆ ਜਿਸ ਤਰ੍ਹਾਂ ਦਾ ਅੱਜ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਨੇ ਜਿਹੜਾ ਹੈਗਾ ਤੁਹਾਨੂੰ ਨੋਟਿਸ ਭੇਜਿਆ?
ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਮਤਲਬ ਇੱਕ ਕੋਈ ਅਬਰਪਟ ਫੈਸਲਾ ਨਹੀਂ ਹੈਗਾ। ਆਪਾਂ ਦੇਖ ਹੀ ਰਹੇ ਹਾਂ ਕਿ ਪਿਛਲੇ 1 ਸਾਲ ਤੋਂ ਜਿਹੜਾ ਸੈਨੇਟ ਦੇ ਇਲੈਕਸ਼ਨ ਨਹੀਂ ਕਰਵਾਏ ਗਏ ਹੈਗੇ।
ਜੀ।
ਉਹ ਬਾਡੀ ਨੂੰ ਹੌਲੀ ਹੌਲੀ ਖਤਮ ਕਰਨ ਦੀ ਜਿਹੜੀ ਆ ਉਹ ਸੈਂਟਰ ਦੀ ਪਹਿਲਾਂ ਤੋਂ ਹੀ ਕੋਸ਼ਿਸ਼ ਚੱਲਦੀ ਹੈ, ਅਥਾਰਟੀਜ਼ ਦੀ ਕੋਸ਼ਿਸ਼ ਚੱਲਦੀ ਹੈ। ਉਹਦਾ ਹੀ ਇੱਕ ਜਿਹੜਾ ਨਮੂਨਾ ਅੱਜ ਸਵੇਰੇ ਸਾਡੇ ਸਾਹਮਣੇ ਵੀ ਪੇਸ਼ ਹੋਇਆ ਕਿ ਉਹਨੂੰ ਕੰਪਲੀਟਲੀ ਹੀ ਜਿਹੜਾ ਹੈਗਾ ਉਹ ਭੰਗ ਕਰ ਦਿੱਤਾ ਗਿਆ ਹੈ। ਉਹਦੇ ਵਿੱਚ ਜਿਹੜੇ ਆ ਮੈਂਬਰਸ ਦੀ ਗਿਣਤੀ ਹੈ, ਆਲਮੋਸਟ 1/3 ਕਰਕੇ 31 ਮੈਂਬਰ ਰਹਿਣ ਦਿੱਤੇ ਗਏ ਨੇ।
90 ਤੋਂ 31 ਕਰ।
ਹਾਂਜੀ, 90-91 ਮੈਂਬਰ ਸੀਗੇ, ਉਹਦੇ ਤੋਂ 31 ਕੁ ਮੈਂਬਰ ਰਹਿਣ ਦਿੱਤੇ ਗਏ ਨੇ। ਉਹਦੇ ਵਿੱਚ ਜਿਹੜਾ ਸਟੂਡੈਂਟਸ ਦਾ ਸੇ ਹੁੰਦਾ ਸੀਗਾ, ਇਲੈਕਟਿਡ ਮੈਂਬਰਸ ਜਾਂਦੇ ਹੁੰਦੇ ਸੀਗੇ, ਉਹ ਚੀਜ਼ਾਂ ਨੂੰ ਕਰਬ ਕਰ ਦਿੱਤਾ ਗਿਆ। ਉਹਦੇ ਵਿੱਚ ਬੇਸਿਕਲੀ ਗੱਲ ਇਹ ਸੀਗੀ ਕਿ ਸੈਨੇਟ ਇੱਕ ਇਹੋ ਜਿਹੀ ਬਾਡੀ ਹੈ ਜਿਹੜੀ ਮਤਲਬ ਯੂਨੀਵਰਸਿਟੀ ਦੇ ਲਾਜ਼ ਜਿਹੜੇ ਹੈਗੇ ਆ, ਯੂਨੀਵਰਸਿਟੀ ਦੇ ਰੂਲਸ ਬਣਾਉਂਦੀ ਹੈ, ਠੀਕ ਹੈ। ਤਾਂ ਉਹਦੇ ਵਿੱਚ ਅਗਰ ਸਟੂਡੈਂਟਸ ਦੇ ਇਲੈਕਟਿਡ ਨੁਮਾਇੰਦੇ ਹੋਣਗੇ, ਉਹ ਉਹਨਾਂ ਦੀ ਗੱਲਬਾਤ ਜਿਹੜੀ ਆ ਉਹ ਸੁਣਨਗੇ, ਠੀਕ ਹੈ। ਜੇ ਨੋਮੀਨੇਟਿਡ ਬੰਦੇ ਆ ਰਹੇ ਆ ਸਾਰੇ ਹੀ, ਸਾਰੀ ਦੀ ਸਾਰੀ ਬਾਡੀ ਦੇ ਵਿੱਚ, ਉਹ ਅਥਾਰਟੀਜ਼ ਦੇ ਵਿੱਚੋਂ ਜ਼ਿਆਦਾਤਰ ਬੰਦੇ ਆਉਣ ਦੀ ਗੁੰਜਾਇਸ਼ ਹੁੰਦੀ ਹੈ, ਜਿਹੜੇ ਜ਼ਿਆਦਾਤਰ ਹੁੰਦਾ ਵੀ ਇਸ ਤਰ੍ਹਾਂ ਹੀ ਹੈ।
ਨਹੀਂ, ਜਦੋਂ ਕਹਿ ਹੀ ਦਿੱਤਾ ਕਿ ਵੀਸੀ 14 ਬੰਦੇ ਅਪਾਇੰਟਮੈਂਟ ਕਰ ਸਕਦਾ।
ਹਾਂਜੀ, ਤਾਂ ਉਹ ਵੀਸੀ ਹੁਣ ਡਿਪੈਂਡ ਕਰੇਗਾ ਕਿ ਵੀਸੀ ਕਿਸ ਤਰ੍ਹਾਂ ਦੀ ਵਿਚਾਰਧਾਰਾ ਦਾ ਹੈ।
ਜੀ।
ਜੇ ਵੀਸੀ ਦੀ ਵਿਚਾਰਧਾਰਾ ਜਿਹੋ ਜਿਹੀ ਹੋਏਗੀ, ਉਹ ਸਾਰੇ ਦੇ ਸਾਰੇ ਮੈਂਬਰਾਂ ਦੀ ਵਿਚਾਰਧਾਰਾ ਵੀ ਉਹੀ ਹੋਏਗੀ। ਮਤਲਬ ਕਿ ਸਿੱਧੀ ਸਿੱਧੀ ਗੱਲ ਇਹੀ ਹੈ ਕਿ ਉਹ ਵੀਸੀ ਦੇ ਹੀ ਅਲੱਗ-ਅਲੱਗ ਚਿਹਰੇ ਬੈਠੇ ਹੋਏ ਨੇ ਉੱਥੇ।
ਬਿਲਕੁਲ, ਉਹ ਹਾਂ, ਮਤਲਬ ਜੋ ਸਰ ਨੇ ਕਹਿਤਾ ਉਹ ਸਾਰਿਆਂ ਨੇ ਹਾਂ ਹੀ ਹਿਲਾਉਣੀ ਹੈ ਬਸ ਇਕੱਲੇ ਰਬੜ ਦੀਆਂ ਮੋਹਰਾਂ।
ਹਾਂਜੀ। ਜੀ, ਤੇ ਬਾਕੀ ਇਸ ਗੱਲ ਉੱਤੇ ਸਾਨੂੰ ਵੀ ਇਹ ਕਾਫੀ ਅੱਜ ਮਤਲਬ ਯੂਨੀਵਰਸਿਟੀ ਆ ਕੇ ਇਹ ਖਬਰ ਮਿਲੀ ਹੈ, ਅਸੀਂ ਨਿਊਜ਼ਪੇਪਰ ਵਗੈਰਾ ਜਦੋਂ ਪੜ੍ਹਿਆ, ਇਹਦੇ ਉੱਤੇ ਅਜੇ ਸਾਡੀ ਸਾਂਝੀ ਮੀਟਿੰਗ ਬੈਠੂਗੀ ਸਾਰਾ। ਜਿਵੇਂ ਅੱਜ ਅਸੀਂ ਨਾ ਐਂਟੀ ਐਫੀਡੈਵਿਟ ਫਰੰਟ ਬਣਾਇਆ ਹੋਇਆ, ਐਫੀਡੈਵਿਟ ਦਾ ਮਸਲਾ ਜਿਹੜਾ ਪਿਛਲੇ 3 ਮਹੀਨਿਆਂ ਤੋਂ ਅਸੀਂ ਲੈ ਕੇ ਇਹਨੂੰ ਚੱਲ ਰਹੇ ਹੈਗੇ ਆ। ਇਹਦੇ ਵਿੱਚ ਬਹੁਤ ਡਿਫਰੈਂਟ ਡਿਪਾਰਟਮੈਂਟਸ ਦੇ ਸਟੂਡੈਂਟਸ, ਲਾਜ਼ ਦੇ, ਪੋਲੀਟੀਕਲ ਸਾਇੰਸ ਦੇ, ਹੋਰ ਜਿਵੇਂ ਡਿਪਾਰਟਮੈਂਟਸ ਦੇ ਸਟੂਡੈਂਟ ਹੈਗੇ ਆ, ਵੱਖ-ਵੱਖ ਪੋਲੀਟੀਕਲ ਪਾਰਟੀ ਸਾਡੇ ਨਾਲ ਜੁਆਇਨ ਕਰਕੇ ਇੱਕ ਐਂਟੀ ਐਫੀਡੈਵਿਟ ਫਰੰਟ ਬਣਾਇਆ ਸੀ ਅਸੀਂ, ਠੀਕ ਹੈ। ਉਹਦਾ ਵੀ ਉਹ ਜਿਹੜੀ ਗੱਲ ਹੈਗੀ ਹੈ, ਉਹਦੀਆਂ ਰੂਟਸ ਤਾਂ ਉਹਦੇ ਵਿੱਚ ਹੀ ਨੇ, ਸੈਨੇਟ ਦੇ ਵਿੱਚ ਹੀ ਨੇ, ਕਿ ਹੌਲੀ ਹੌਲੀ ਕਰਕੇ ਜਿਹੜਾ ਐਕਟਿਵਿਜ਼ਮ ਖਤਮ ਕਰ ਦਿੱਤਾ ਜਾਏ।
ਬਿਲਕੁਲ, ਜਿਵੇਂ ਤੁਸੀਂ ਐਂਟੀ ਐਫੀਡੈਵਿਟ ਫਰੰਟ ਦੀ ਗੱਲ ਕਰਾਂ ਤਾਂ ਇਹ ਲਗਭਗ ਜਦੋਂ ਸਟੂਡੈਂਟ ਇਸ ਵਾਰ ਨਵੇਂ ਸਟੂਡੈਂਟ ਆਏ ਸੀਗੇ, ਹਨਾ, ਤਾਂ ਉਹਨਾਂ ਤੋਂ ਐਫੀਡੈਵਿਟ ਲੈ ਲਏ ਗਏ ਸੀ, ਤੁਸੀਂ ਜਿਹੜਾ ਹੈਗਾ ਧਰਨਾ ਨਹੀਂ ਲਾ ਸਕਦੇ ਸਾਡੀ ਪਰਮਿਸ਼ਨ ਤੋਂ ਬਿਨਾਂ, ਅਸੀਂ ਦੱਸਾਂਗੇ ਕਿਹੜੇ ਕਦੋਂ ਧਰਨਾ ਲਾਉਣਾ, ਕਿਹੜੀ ਜਗ੍ਹਾ ਤੇ ਲਾਉਣਾ।
ਹਾਂਜੀ, ਹਾਂਜੀ।
ਉਹਦੇ ਵਿਰੁੱਧ ਲਗਾਤਾਰ ਇਹ ਜਿਹੜਾ ਹੈਗਾ ਲੜ ਵੀ ਰਿਹਾ ਐਂਟੀ ਐਫੀਡੈਵਿਟ ਫਰੰਟ ਤੋਂ। ਠੀਕ ਆ, ਅੱਗੇ ਆਪਣਾ ਮਤਲਬ ਗੱਲ ਕਰੀਏ, ਜਦੋਂ ਮੰਨ ਲਓ ਤੁਸੀਂ ਕਹਿੰਦੇ 1 ਸਾਲ ਤੋਂ ਪਹਿਲਾਂ, ਅਸਲ ਦੇ ਵਿੱਚ ਜਿਹੜਾ ਹੈਗਾ ਇਲੈਕਸ਼ਨ ਨਹੀਂ ਹੋ ਰਹੇ ਸੀਗੇ, ਹੈ ਨਾ, ਤੁਹਾਨੂੰ ਉਹਦੀ ਖਬਰ ਸੀ।
ਹਾਂਜੀ।
ਪਰ ਜਦੋਂ ਹੁਣ ਅੱਜ ਜਿਹੜਾ ਹੈਗਾ ਇਹ ਤੁਗਲਕੀ ਫਰਮਾਨ ਆ ਹੀ ਗਿਆ, ਹੈ ਨਾ, ਇਹਦਾ ਇੱਕ ਤਾਂ ਬੰਦਾ ਸੋਚਦਾ ਕਿ ਯਾਰ ਹੋ ਰਿਹਾ, ਇੱਕ ਤੁਹਾਡੇ ਸਾਹਮਣੇ ਆ ਗਿਆ, ਹੁਣ ਇਹਦੇ 'ਚ ਕੀ ਫਰਕ ਹੋਊਗਾ, ਕਿੱਦਾਂ ਦਾ ਰਿਐਕਸ਼ਨ ਆ ਵਿਦਿਆਰਥੀਆਂ ਦਾ, ਕੀ ਕਰਨਗੇ ਅੱਗੇ?
ਵਿਦਿਆਰਥੀਆਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਰੋਸ ਹੈ ਕਿ ਜਿਹੜਾ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਹੌਲੀ ਹੌਲੀ ਕਰਕੇ ਖਤਮ ਕੀਤੀ ਜਾ ਰਹੀ ਆ।
ਜੀ ਜੀ।
ਉਹਦੇ ਅਲੱਗ-ਅਲੱਗ ਤਰੀਕੇ ਹੁੰਦੇ ਆ। ਤੁਹਾਨੂੰ ਇੱਕ ਕੋਈ ਤਰ੍ਹਾਂ ਦੀਆਂ ਐਕਟੀਵਿਟੀਜ਼ ਤੁਸੀਂ ਇੱਥੇ ਕਰਦੇ ਹੋ, ਤੁਸੀਂ ਸੈਮੀਨਾਰਸ ਕਰਵਾਓ, ਤੁਸੀਂ ਪ੍ਰੋਟੈਸਟ ਕਰਦੇ ਹੋ, ਤੁਸੀਂ ਕੋਈ ਡਿਸਕਸ਼ਨਸ ਰੱਖਦੇ ਹੋ, ਉਹਨਾਂ ਨੂੰ ਕਰਬ ਕਰਨਾ, ਭਾਵੇਂ ਉਹ ਤੁਹਾਡੇ ਇਲੈਕਟਿਡ ਰਿਪਰੈਜ਼ੈਂਟੇਟਿਵ ਆ, ਭਾਵੇਂ ਸਟੂਡੈਂਟ ਕਾਉਂਸਲ 'ਚ ਸੀਗੇ ਜਾਂ ਪਹਿਲਾਂ ਸੈਨੇਟ ਦੇ ਵਿੱਚ ਵੀ ਸੀਗੇ, ਉਹਨਾਂ ਦੇ ਵਿੱਚ ਆਉਣਾ, ਇਹ ਸਾਰੀ ਇੱਕ ਤਰ੍ਹਾਂ ਦਾ ਐਕਟਿਵਿਜ਼ਮ ਹੁੰਦਾ ਆ ਜਿੱਥੇ ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਮਤਲਬ ਵਿਚਾਰਧਾਰਾ ਦੇ ਸਟੂਡੈਂਟਸ ਜਿਹੜੇ ਆ ਉਹ ਆਪਣੀਆਂ ਗੱਲਬਾਤ ਰੱਖਦੇ ਨੇ ਤੇ ਉਹਦੇ 'ਤੇ ਡਿਸਕਸ਼ਨਾਂ ਕਰਦੇ ਨੇ, ਆਪਣਾ ਰੈਸ਼ਨਲ ਬਿਲਡ ਕਰਦੇ ਨੇ। ਤਾਂ ਇਹ ਮਤਲਬ ਹੌਲੀ ਹੌਲੀ ਕਰਕੇ ਉਹਨਾਂ ਚੀਜ਼ਾਂ ਨੂੰ ਕਰਬ ਕਰਨਾ ਆ। ਜਿਹੜੇ ਵੀ ਸਟੂਡੈਂਟਸ ਜਿਹੜੇ ਹੈਗੇ ਆ ਇਹਨਾਂ ਚੀਜ਼ਾਂ ਬਾਰੇ ਥੋੜ੍ਹੀ ਵੀ ਮਤਲਬ ਧਿਆਨ ਨਾਲ ਸੋਚਣਗੇ ਕਿ ਮਤਲਬ ਇਹ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ, ਉਹਨਾਂ ਸਾਰਿਆਂ ਦੇ ਵਿੱਚ ਰੋਸ ਹੈ।
ਤੇ ਮੰਨ ਲਓ ਤੁਹਾਡੀ ਹਜੇ ਮੀਟਿੰਗ ਹੋਣੀ ਹੈ, ਤੁਸੀਂ ਕਹਿੰਦੇ ਉਦੋਂ ਬਾਅਦ ਜਿਹੜਾ ਹੈਗਾ ਤੁਸੀਂ ਜਿਹੜਾ ਇਹ ਫੈਸਲਾ ਵਿਰੋਧ ਕਰੋਗੇ, ਕਿਹੜੇ ਤਰੀਕੇ ਨਾਲ ਕਰੋਗੇ ਮੀਟਿੰਗ ਤੋਂ ਬਾਅਦ ਤੁਸੀਂ, ਹੈ ਨਾ, ਡਿਸਾਈਡ ਕਰੋਗੇ।
ਹਾਂਜੀ।
ਪਰ ਜੇ ਗੱਲ ਕਰੀਏ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਪੰਜਾਬ ਦੇ ਕਾਫੀ ਸਟੂਡੈਂਟ ਆ ਜਿਹੜੇ ਆਪਾਂ ਕਹੀਏ ਹੁਣ ਤੱਕ ਵੀ ਪੜ੍ਹਦੇ ਰਹੇ, ਪੰਜਾਬ ਦੀ ਦਾਅਵੇਦਾਰੀ ਵੀ ਰਹੀ ਹੈ, ਠੀਕ ਆ, ਪੰਜਾਬ ਦੀ ਜ਼ਮੀਨ ਤੇ ਬਣਿਆ, ਤੇ ਇਹਦੇ ਨਾਲ ਜਿਹੜਾ ਹੈਗਾ ਪੰਜਾਬ ਤੇ ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਦੇਖਦੇ ਹੋ?
ਹੂੰ ਪਹਿਲੀ ਗੱਲ ਤਾਂ ਯੂਨੀਵਰਸਿਟੀ ਜਿਹੜੀ ਹੈਗੀ ਆ, ਉਹ ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਆ, ਉਹ ਮਤਲਬ ਬਹੁਤ ਇੰਪੋਰਟੈਂਟ ਗੱਲ ਹੈਗੀ ਹੈ ਕਿ ਉਹ ਪੰਜਾਬ ਦੇ ਮਤਲਬ ਬਹੁਤ ਸਾਰੇ ਜਿਹੜੇ ਕਾਲਜਸ ਹੈ ਉਹਨਾਂ ਨਾਲ ਮਤਲਬ ਉਹ ਇਹਦੇ ਨਾਲ ਐਫੀਲੀਏਟਡ ਨੇ, ਠੀਕ ਹੈ।
ਐਫੀਲੇਟਡ ਨੇ ਜੀ।
ਇੱਥੋਂ ਦਾ ਜੋ ਵੀ ਮਤਲਬ ਭਾਵੇਂ ਜਿਸ ਤਰ੍ਹਾਂ ਦੀ ਵੀ ਬਾਡੀਜ਼ ਦੇ ਵਿੱਚ ਚੇਂਜ ਆ ਰਿਹਾ, ਐਗਜ਼ੀਕਿਊਟਿਵ ਦੇ ਵਿੱਚ, ਲੈਜਿਸਲੇਚਰ ਦੇ ਵਿੱਚ, ਉਹ ਸਾਰੀਆਂ ਦਾ ਹੀ ਇੰਪੈਕਟ ਜਿਹੜਾ ਉਹ ਇੰਨੇ ਕਾਲਜਸ 'ਤੇ ਪਏਗਾ, ਉਹਨਾਂ ਕਾਲਜਸ ਦੇ ਵਿੱਚ ਪੜ੍ਹਦੇ ਯੂਥ 'ਤੇ ਪਏਗਾ, ਉਹਨਾਂ ਬੱਚਿਆਂ ਦੇ ਉੱਤੇ ਪਏਗਾ। ਡੈਫੀਨੇਟਲੀ ਉਸ ਚੀਜ਼ ਦਾ ਅਸਰ ਜਿਹੜਾ ਉਹ ਪੰਜਾਬ ਦੇ ਵਿੱਚ ਹੋਏਗਾ। ਦੂਜੀ ਗੱਲ ਇਹ ਆ ਕਿ ਯੂਨੀਵਰਸਿਟੀ ਨੂੰ ਅਗਰ ਐਜ਼ ਆਪਾਂ ਮਤਲਬ ਯੂਨੀਵਰਸਿਟੀ ਇਨ ਇਟਸੈਲਫ ਅਗਰ ਆਪਾਂ ਦੇਖੀਏ, ਇੱਕ ਐਸਾ ਮਤਲਬ ਅਦਾਇਰਾ ਹੁੰਦਾ ਜਿਹੜਾ ਸਟੂਡੈਂਟਸ ਨੂੰ ਖੁੱਲ੍ਹਣ ਦਾ ਮੌਕਾ ਦਿੰਦਾ। ਸੋ ਇਹ ਮਤਲਬ ਉਸ ਚੀਜ਼ ਤੋਂ ਅਗਰ ਆਪਾਂ ਮਤਲਬ ਉੱਠ ਕੇ ਵੀ ਗਾਂਹ ਦੇਖੀਏ ਨਾ, ਇਹ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਕੁਐਸਚਨ ਖੜ੍ਹਾ ਕਰ ਦਿੰਦਾ ਕਿ ਯੂਨੀਵਰਸਿਟੀ ਦੀ ਹੋਂਦ ਕੀ ਹੁੰਦੀ ਆ, ਕਿ ਯੂਨੀਵਰਸਿਟੀ ਵਿੱਚ ਬੱਚੇ ਐਜੂਕੇਸ਼ਨ ਲੈਣ ਆ ਰਹੇ ਆ, ਸਿਰਫ ਇੱਕ ਕਾਗਜ਼ ਦਾ ਪੱਤਰ ਡਿਗਰੀ ਲੈਣ ਨਹੀਂ, ਉਹ ਐਜੂਕੇਸ਼ਨ ਜਿਹੜੀ ਰੀਅਲ ਐਜੂਕੇਸ਼ਨ ਆ ਉਹ ਲੈਣ ਆ ਰਹੇ ਆ। ਸੋ ਉਹਨਾਂ ਚੀਜ਼ਾਂ ਦੇ ਉੱਤੇ ਫਿਰ ਇਹ ਸਵਾਲ ਪੈਦਾ ਹੋਣੇ ਸ਼ੁਰੂ।
ਜੇ ਆਪਾਂ ਇਤਫਾਕ ਹੈ ਕਿ 1 ਨਵੰਬਰ 1966 ਨੂੰ ਪੰਜਾਬ ਬਣਿਆ ਤੇ 1 ਨਵੰਬਰ 2025 ਨੂੰ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਪੁਲੰਦਾ ਲੋਕਾਂ ਦੇ ਸਾਹਮਣੇ ਲਿਆਂਦਾ ਗਿਆ, ਜਾਂ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ?
ਦੇਖੋ, ਇਹਦੇ 'ਤੇ ਹਰ ਕਿਸੇ ਦਾ ਆਪਣਾ ਆਪਣਾ ਵਿਚਾਰ ਹੋ ਸਕਦਾ ਕਿ ਮਤਲਬ ਕਾਫੀ ਸਾਰੇ ਲੋਕ ਜਿਹੜੇ ਪੰਜਾਬ, ਜਿਹੜੇ ਚੰਡੀਗੜ੍ਹ ਨੂੰ ਮਤਲਬ ਪੰਜਾਬ ਦਾ ਜਿਹੜਾ ਇੱਕ ਅਹਿਮ ਹਿੱਸਾ ਜਿਹੜਾ ਹੈਗਾ ਟੈਰੀਟਰੀ ਦਾ, ਉਸ ਪੱਖੋਂ ਜਦੋਂ ਆਪਾਂ ਵੇਖਦੇ ਹਾਂ ਤਾਂ ਉਹ ਇੱਕ ਬਹੁਤ ਠੇਸ ਪਹੁੰਚਦੀ ਹੈ ਕਿ ਜਿੱਦਾਂ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਹੱਥਾਂ 'ਚੋਂ ਗਵਾਈਆਂ ਜਾ ਰਹੀਆਂ ਨੇ।
ਜੀ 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 ਜੀ
ਦੂਜੇ ਪਾਸੇ ਅਗਰ ਆਪਾਂ ਇਸ ਇਸ਼ੂ ਨੂੰ ਇੱਥੋਂ ਤੱਕ ਹੀ ਲੈਣ ਦਿੱਤਾ ਕਿ ਸਿਰਫ ਇੱਕ ਸੈਕਸ਼ਨ ਆਫ, ਮਤਲਬ ਪੂਰੇ ਆਲ ਓਵਰ ਇੰਡੀਆ ਲੈਵਲ ਤੋਂ ਆਪਾਂ ਇੱਕ ਯੂਨੀਵਰਸਿਟੀ ਦੇਖ ਰਹੇ ਹਾਂ, ਪੰਜਾਬ ਯੂਨੀਵਰਸਿਟੀ ਉਹਨਾਂ ਕੁਛ ਚੁਣੀਆਂ ਹੋਈਆਂ ਯੂਨੀਵਰਸਿਟੀਆਂ 'ਚ ਆਉਂਦੀ ਹੈ ਜਿੱਥੇ ਸਟੂਡੈਂਟ ਐਕਟਿਵਿਜ਼ਮ ਬਹੁਤ ਵਧੀਆ ਰਿਹਾ ਤੇ ਉਸ ਚੀਜ਼ ਨੂੰ ਕਰਬ ਕਰ ਦੇਣਾ ਨਾ, ਉਹ ਬਹੁਤ ਵੱਡੀ ਗੱਲ ਹੈ।
ਬਹੁਤ ਵਧੀਆ ਰਿਹਾ। ਵੱਡੀ ਗੱਲ ਆ। ਮੈਂ ਤੁਹਾਨੂੰ ਦੱਸਦਾ ਕਿ ਸਾਹਮਣੇ ਜਿਹੜੇ ਇੱਕ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਆਪਾਂ ਜੇ ਪਿੰਡਾਂ ਵਾਲੇ ਕਹਿਣਗੇ ਤਾਂ ਪੁਲਿਸ ਵਾਲੀ ਆ, ਅਸਲ ਦੇ ਵਿੱਚ ਇਹ ਯੂਨੀਵਰਸਿਟੀ ਅਥਾਰਟੀ ਹੈ ਨਾ, ਸਾਰੇ ਦੇ ਵਿੱਚ ਪੁਲਿਸ ਵੀ ਹੈ ਇਹਨਾਂ ਦੇ?
ਨਹੀਂ ਨਹੀਂ, ਪੁਲਿਸ ਵੀ ਹੈ ਨਾਲ।
ਅੱਛਾ, ਪੁਲਿਸ ਵੀ, ਚੰਡੀਗੜ੍ਹ ਪੁਲਿਸ ਵੀ ਹੈ। ਇਹ ਤੁਹਾਨੂੰ ਫਿਰ ਇੱਥੇ ਮਤਲਬ ਧਰਨੇ ਦੇ ਵਿੱਚ ਹੁਣ ਕੀ ਕਰਨ ਆਇਆ ਤੁਹਾਡੇ ਹਿਸਾਬ ਨਾਲ?
ਚੰਡੀਗੜ੍ਹ ਪੁਲਿਸ। ਇਹ ਉਸ ਤਰਫ ਜਿਹੜੇ ਅਭਿਸ਼ੇਕ ਡਾਗਰ ਜਿਹੜੇ ਹੈਗੇ ਆ, ਉਹ ਜਨਰਲ ਸੈਕਟਰੀ, ਉਹ ਬੈਠੇ ਹੋਏ ਨੇ ਧਰਨੇ ਦੇ ਉੱਤੇ, ਉਹ ਹੰਗਰ ਸਟ੍ਰਾਈਕ ਤੇ ਬੈਠੇ ਹੋਏ ਨੇ। ਅੱਜ ਉਹਨਾਂ ਦੀ ਤਬੀਅਤ ਜਿਹੜੀ ਹੈਗੀ ਆ ਕੁਛ ਵਿੱਚੋਂ ਨਾਸਾਜ਼ ਹੋ ਰਹੀ ਹੈਗੀ ਹੈ, ਉਹਦਾ ਮੁਆਵਜ਼ਾ ਲੈਣ ਆਏ ਹੋਏ ਨੇ। ਫਿਲਹਾਲ ਮੈਂ ਵੀ ਇੰਟਰਵਿਊ 'ਚ ਇੱਧਰ ਮਤਲਬ ਹਾਂਜੀ।
ਪਤਾ ਹਨਾ। ਪਰ ਤੁਸੀਂ ਇੱਕ ਗੱਲ ਦੇਖੋ ਕਿ ਆਪਾਂ ਨਾ ਖਾਸ ਕਰਕੇ ਯੂਨੀਵਰਸਿਟੀ ਬੱਚਿਆਂ ਨੂੰ ਕਿਵੇਂ ਖੁੱਲ੍ਹਣ ਦਾ ਮੌਕਾ ਦਿੰਦੇ। ਤੁਸੀਂ ਦੇਖ ਲਓ ਵੀ ਇੱਥੇ ਇੱਕ ਬੰਦਾ ਬੈਠਾ ਤੇ ਘੱਟੋ ਘੱਟ 20 ਜਿਹੜੇ ਪੁਲਿਸ ਦੇ ਬੰਦੇ ਆ, ਹਨਾ। ਤੇ ਪਿੰਡ ਦੇ ਵਿੱਚ ਜੇ ਇੱਕ ਪਹਿਲਾਂ ਆਪਣੇ ਸਿਪਾਹੀ ਵੀ ਆਏ ਤੇ ਬੰਦਾ ਡਰਦਾ ਕੰਬਣ ਲੱਗ ਗਿਆ ਲੱਤਾਂ। ਅਸਲ ਦੇ ਵਿੱਚ ਹੌਲੀ ਹੌਲੀ ਇਦਾਂ ਹੀ ਪੋਟੈਂਸ਼ੀਅਲ ਬੰਦੇ ਦੀ ਬਾਹਰ ਆਉਂਦੀ ਆ ਕਿ ਆਪਾਂ ਯਾਰ ਕੋਈ ਗੱਲ ਨਹੀਂ, ਸਾਨੂੰ 20 ਵੀ ਬੰਦੇ ਪੈ ਗਏ ਠੀਕ ਹੈ, ਪਰ ਅਸੀਂ ਆਪਦੇ ਜਿਹੜੇ ਹੱਕਾਂ ਤੇ ਖੜੇ ਆ ਤਾਂ ਖੜੇ ਆ, ਹਨਾ। ਸੋ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ, ਸਿੱਖਦੇ ਆ ਯੂਨੀਵਰਸਿਟੀ ਦੇ ਵਿੱਚ ਨਾਰਮਲੀ ਤਰੀਕੇ ਨਾਲ, ਕਿਉਂਕਿ ਕਿੱਦਾਂ ਪ੍ਰੈਸ਼ਰ ਹੈਂਡਲ ਕਰਨਾ, ਕਿਉਂਕਿ ਅਥਾਰਟੀ ਲਗਾਤਾਰ ਪ੍ਰੈਸ਼ਰ ਪਾ ਰਹੀ ਹੁੰਦੀ ਹੈ ਤੁਹਾਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਸਟੂਡੈਂਟ ਜੋ ਫਾਇਰ ਕਰ ਦਿਆਂਗੇ।
ਅਥਾਰਟੀਜ਼ ਨੂੰ ਆਪਾਂ ਬਹੁਤ ਅਲੱਗ-ਅਲੱਗ ਫਾਰਮਸ ਦੇ ਵਿੱਚ ਵੇਖ ਸਕਦੇ ਹਾਂ। ਪੁਲਿਸ ਇੱਕ ਉਹਦਾ ਇੰਸਟੀਟਿਊਸ਼ਨ ਜਿਹੜਾ ਯੂਨੀਵਰਸਿਟੀ 'ਚ ਲਿਆਂਦਾ ਗਿਆ ਹੋਇਆ ਹੈਗਾ, not just security, university ਦੀ ਆਪਣੀ ਸਿਕਿਉਰਿਟੀ ਵੀ ਹੈਗੀ ਹੈ, ਉਹਦੇ ਤੋਂ ਉੱਪਰ ਪੁਲਿਸ ਦੀ ਹੈਗੀ ਹੈ, ਪੁਲਿਸ ਦੀ ਆਪਣੀ ਚੌਂਕੀ ਹੈਗੀ ਆ। ਜਿਹੜੇ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਟੀਚਰਸ, ਕਈ ਪ੍ਰੋਫੈਸਰਸ, ਕਿਉਂਕਿ ਵਿੱਚ ਕਾਫੀ ਡਿਪਾਰਟਮੈਂਟਸ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਉਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਜ਼ਬਰਦਸਤੀ ਇਸ ਨੂੰ ਐਫੀਡੇਵਿਟ ਨੂੰ ਸਾਈਨ ਕਰਵਾਓ।
ਸਾਈਨ ਕਰੋ, ਮਤਲਬ ਕਿ ਤੁਹਾਡੇ ਤੇ ਜਿਹੜਾ ਹੈਗਾ ਹਰ ਤਰੀਕੇ ਨਾਲ ਜਿਹੜਾ ਦਬਾਅ ਇਸ ਵਕਤ ਬਣਾਇਆ ਜਾ ਰਿਹਾ।
ਜੀ।
ਜੇ ਮੰਨ ਲਓ ਇਹ ਵੀ ਬਣ ਗਿਆ ਐਂਟੀ ਐਫੀਡੇਵਿਟ ਫਰੰਟ ਵਾਲਿਆਂ ਨੇ ਜੇ ਇਹਨਾਂ ਨਾਲ ਵਿਰੋਧ ਨਾ ਕੀਤਾ ਤਾਂ ਲਗਭਗ ਜਿਹੜਾ ਹੈਗਾ ਆਪਾਂ ਗੱਲ ਕਰੀਏ ਜਿਹੋ ਜਿਹਾ ਕੇਂਦਰ ਸਰਕਾਰ ਚਾਹੂਗੀ, ਕੇਂਦਰ ਸਰਕਾਰ ਨੇ ਸਾਰਾ ਕੁਝ ਲਿਖ ਕੇ ਭੇਜ ਦੇਣਾ ਵੀਸੀ ਨੂੰ, ਕਿਉਂਕਿ ਵੀਸੀ ਉਹਨਾਂ ਦਾ, ਵੀਸੀ ਨੇ ਉਹੋ ਜਿਹੇ ਜਵਾਕ ਪੈਦਾ ਕਰੀ ਜਾਣੇ ਆ। ਖਾਸ ਕਰਕੇ ਜਿਹੜਾ ਹੈਗਾ ਆਪਾਂ ਕਹਿੰਦੇ ਲੜਨ ਦੀ ਜਿਹੜੀ ਜੁਰਤ ਆ ਉਹ ਜਿਹੜੀ ਹੈਗੀ ਆ ਸਟੂਡੈਂਟ ਦੇ ਵਿੱਚੋਂ ਖਤਮ ਹੋ ਜਾਊਗੀ ਜੇਕਰ ਇਦਾਂ ਹੀ ਚੱਲਦਾ ਰਿਹਾ, ਹੈਨਾ। ਸੋ ਲਾਸਟ ਦੇ ਵਿੱਚ ਤੁਹਾਡਾ ਕੀ ਕਮੈਂਟ, ਕੀ ਕਹੋਗੇ ਜਿਹੜਾ ਪੰਜਾਬ ਦੇ ਲੋਕ ਆ ਜਾਂ ਜਿਹੜੇ ਵੀ ਤੁਹਾਨੂੰ ਦੇਖ ਰਹੇ ਆ, ਹਨਾ, ਇਸ ਵਕਤ ਸੁਣ ਰਹੇ ਆ, ਤੁਸੀਂ ਨੂੰ ਕਿਸ ਤਰ੍ਹਾਂ ਦੀ ਸਪੋਰਟ ਕਰ ਸਕਦੇ ਹੋ?
ਮੈਂ ਬਸ ਇਹੀ ਗੱਲ ਕਹਿਣਾ ਚਾਹੂੰਗੀ ਕਿ ਇਹ ਜਿਹੜਾ ਹਰ ਇੱਕ ਸਟੂਡੈਂਟ ਜਿਹੜਾ ਹੈਗਾ ਇਸ ਟਾਈਮ ਇੱਥੇ ਪੜ੍ਹ ਰਿਹਾ, ਇਹ ਉਹਨੂੰ ਇੰਪੈਕਟ ਕਰੂਗਾ। ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਅੱਗੇ ਆ ਕੇ ਯੂਨੀਵਰਸਿਟੀਆਂ 'ਚ ਪੜ੍ਹਨਾ, ਹਜੇ ਹਜੇ ਉਹ ਸਕੂਲਾਂ ਕਾਲਜਾਂ 'ਚ ਨੇ, ਉਹਨਾਂ ਦੇ ਉੱਤੇ ਇੰਪੈਕਟ ਕਰੇਗਾ। ਇਹ ਜਿਹੜਾ ਆਪਣੇ ਸਮਾਜ ਦੇ ਉੱਤੇ ਇੰਪੈਕਟ ਕਰਨ ਵਾਲੀ ਚੀਜ਼ ਹੈ, ਕਿਉਂਕਿ ਜੇ ਇੱਕ ਯੂਨੀਵਰਸਿਟੀ 'ਚ ਲਿਆਂਦੀ ਜਾ ਰਹੀ ਹੈ, ਇਹ ਦੂਜੀ 'ਚ ਵੀ ਲਿਆਂਦੀ ਜਾਊਗੀ। ਇਹ ਹੌਲੀ ਹੌਲੀ ਸਾਰੀ ਯੂਨੀਵਰਸਿਟੀਆਂ 'ਚ ਇੱਕ ਨਾਰਮਲਾਈਜ਼ ਕਰ ਦਿੱਤਾ ਜਾਊਗਾ ਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਕਿਉਂਕਿ ਸਰਕਾਰੀ ਯੂਨੀਵਰਸਿਟੀਆਂ ਹੀ ਇੱਕ ਇਹੋ ਜਿਹਾ ਦਾਇਰਾ ਨੇ ਜਿਹੜੇ ਬਹੁਤ ਵੱਡੀ ਆਪਣੀ ਪੋਪੂਲੇਸ਼ਨ ਜਿਹੜੀ ਹੈਗੀ ਆ, ਪੂਅਰ ਪੋਪੂਲੇਸ਼ਨ ਜਿਹੜੇ ਹੈਗੇ ਆ ਲੋਕ, ਉਹਨਾਂ ਨੂੰ ਇੱਕ ਮੌਕਾ ਦਿੰਦੀਆਂ ਨੇ ਇੱਥੇ ਪੜ੍ਹਨ ਦਾ, ਆਪਣੀ ਆਵਾਜ਼ ਰੱਖਣ ਦਾ, ਉਹ ਵੀ ਦਬਾਇਆ ਜਾਊਗਾ।
ਇੱਕ ਲਾਸਟ ਇਹ ਵੀ ਪੁੱਛਣਾ ਚਾਹੂੰਗਾ ਨਮਰਤ, ਤੁਸੀਂ ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਜੇ ਪੰਜਾਬ ਯੂਨੀਵਰਸਿਟੀ ਕੰਪੇਅਰ ਕਰਦੇ ਤਾਂ ਫੀਸਾਂ ਵੀ ਬੜੀਆਂ ਘੱਟ ਨੇ ਹਜੇ ਤੱਕ। ਜੇ ਆਪਾਂ ਕਹੀਏ ਹੋਸਟਲ ਦਾ ਜਿਹੜਾ ਹੈਗਾ ਉਹ ਵੀ ਜਿਹੜਾ ਹੈਗਾ ਬੜਾ ਘੱਟ ਹੈ।
ਜੇਕਰ ਇਦਾਂ ਚੱਲਦਾ ਰਿਹਾ ਤਾਂ ਇਹ ਉਦੋਂ ਵੀ ਜ਼ਿਆਦਾ ਜਿਹੜਾ ਹੈਗਾ ਤੁਹਾਨੂੰ ਖਤਰਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਫੀਸਾਂ ਜਿਹੜੀਆਂ ਹੈਗੀਆਂ ਵਧਾਈਆਂ ਜਾ ਸਕਦੀਆਂ।
ਤੁਸੀਂ ਇਸ ਚੀਜ਼ ਦੀ ਪਹਿਲਾਂ ਹਿਸਟਰੀ, ਪੰਜਾਬ ਯੂਨੀਵਰਸਿਟੀ ਦੀ ਹਿਸਟਰੀ ਤੋਂ ਐਗਜ਼ਾਮਪਲ ਲੈ ਸਕਦੇ ਹੋ ਕਿ ਜਦੋਂ 2016-17 ਵਿੱਚ ਪ੍ਰੋਟੈਸਟ ਹੋਏ ਸੀਗੇ, ਉਹਦੇ ਵਿੱਚ 1100% ਫੀਸ ਹਾਈਕ ਹੋਈ ਸੀ ਯੂਨੀਵਰਸਿਟੀ ਜੀ।
1100%।
ਉਹਦੇ ਵਿੱਚ ਯੂਨੀਵਰਸਿਟੀਜ਼ ਨੇ ਆਪਣਾ ਪੱਖ ਇਹ ਰੱਖਿਆ ਸੀਗਾ ਕਿ ਸਾਡੇ ਕੋਲ ਫੰਡ ਦੀ ਕਮੀ ਆ ਤੇ ਸਟੂਡੈਂਟਸ ਨੂੰ, ਮਤਲਬ ਹਰ ਸਟੂਡੈਂਟ ਜਿਹੜਾ ਉਹ 2-2, 4-4, 5-5 ਲੱਖ ਫੀਸ ਅਫੋਰਡ ਨਹੀਂ ਕਰ ਸਕਦਾ।
ਜੀ।
ਸਰਕਾਰੀ ਅਦਾਰਿਆਂ ਦਾ ਜਿਹੜਾ ਐਜੂਕੇਸ਼ਨ ਪ੍ਰੋਵਾਈਡ ਕਰਨ ਦਾ ਕੰਮ ਹੀ ਇਸ ਕਰਕੇ ਹੁੰਦਾ ਕਿ ਜਿਹੜੇ ਲੋਕ ਐਜੂਕੇਸ਼ਨ ਨਹੀਂ ਲੈ ਸਕਦੇ, ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਪ੍ਰਾਈਵੇਟ ਕੈਪੀਟਲਿਸਟ ਜਿਹੜੀਆਂ ਮਤਲਬ ਯੂਨੀਵਰਸਿਟੀਆਂ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਕਿਤੇ ਨਾ ਕਿਤੇ ਡਿਗਰੀ ਵੇਚਣ ਵਾਲਾ ਹੀ ਕੰਮ ਹੋ ਜਾਂਦਾ ਕਿ ਮਤਲਬ ਉਹ ਬਹੁਤ ਹੀ ਛੋਟੇ ਲੈਵਲ ਦੇ ਉੱਤੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਟਾਰਗੇਟ ਕਰਦੀਆਂ ਨੇ ਤੇ ਉਹਨਾਂ ਨੂੰ ਹੀ ਪੜ੍ਹਾ ਕੇ ਉਹਨਾਂ ਨੂੰ ਹੀ ਗਾਂਹ ਲਗਵਾ ਦਿੰਦੇ ਆ ਨੌਕਰੀਆਂ ਦੇ ਉੱਤੇ।
ਜੀ
ਜਿਹੜੇ ਬਾਕੀ ਸਟੂਡੈਂਟਸ ਹੈ, ਉਹਨਾਂ ਦਾ ਰਾਈਟ ਟੂ ਐਜੂਕੇਸ਼ਨ ਸਾਡਾ ਫੰਡਾਮੈਂਟਲ ਰਾਈਟ ਆ, ਉਹੀ ਹੌਲੀ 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 ਛਿੰਦਾ ਜਾ ਰਿਹਾ ਸਾਡੇ ਕੋਲੋਂ।
ਬਿਲਕੁਲ। ਨਿਮਰਤ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਮੈਂ ਆਸ ਕਰਦਾ ਕਿ ਤੁਸੀਂ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਦਾ ਜਿਹੜਾ ਹੈਗਾ ਸਾਥ ਦੇਵੋਗੇ। ਧੰਨਵਾਦ।